ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel FARMER LIFE ਤੇ। ਦੋਸਤੋ, ਅੱਜ ਦੀ ਵੀਡੀਓ ਦਿਖਾ ਰਹੇ ਹਾਂ ਆਪਾਂ 3630 special edition 24 model, ਬਿਲਕੁਲ ਨਵੇਂ ਟਰੈਕਟਰ ਦੀ ਪਰਫਾਰਮੈਂਸ। ਇਹ ਚੱਲ ਰਿਹਾ 8 ਫੁੱਟਾ ਸੁਪਰ ਸੀਡਰ, vishvakarma company ਤੇ ਵਾਹਣ 26 ਦੇ ਕਰਜ਼ੇ ਹੈ ਜੀ ਇਹਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਦੇਖ ਰਹੇ ਚੈਨਲ ਨੂੰ ਪਹਿਲੀ ਵਾਰ, ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣਾ ਤੇ ਦੱਸਣਾ ਕਿ ਵੀਡੀਓ ਵਿੱਚ ਦਿੱਤੀ ਜਾਣਕਾਰੀ ਕਿਸ ਤਰ੍ਹਾਂ ਲੱਗੀ ਜੀ। ਤੇ ਵੀਡੀਓ ਨੂੰ ਕਰਦੇ ਆਪਾਂ ਸ਼ੁਰੂ। ਦੇਖੋ ਜੀ ਸਫਾਈ, ਤੇ ਟਰੈਕਟਰ ਚੱਲ ਰਿਹਾ ਦੂਜੇ ਹਾਈ ਦੇ ਵਿੱਚ। ਦਿਖਾਵਾਂਗੇ ਤੁਹਾਨੂੰ ਕਿੰਨੇ ਚੱਕਰ ਹੈ ਜੀ ਇਹਦੇ, RPM ਕੀ ਚੱਲ ਰਿਹਾ ਹੈ ਤੇ ਕਿੰਨੀ ਡਰੋਪੇਜ ਹੈ। vishvakarma company, 8 ਫੁੱਟਾ ਸੁਪਰ ਸੀਡਰ ਜੀ। ਤੇ ਲਾਈਨਾਂ ਲਾਈਨਾਂ ਦੀਆਂ ਮਚਾਈਆਂ ਹੋਈਆਂ ਜੀ। ਕੋਈ ਟਰੈਕਟਰ ਤੇ ਜ਼ਿਆਦਾ ਲੋਡ ਨਹੀਂ ਦਿਖਾਈ ਦੇ ਰਿਹਾ, ਨਾ ਕੋਈ ਸਮੋਕ ਹੈ। ਬਿਲਕੁਲ ਨਵਾਂ ਟਰੈਕਟਰ ਹੈ ਜੀ, 2024 ਮਾਡਲ। ਥੋੜ੍ਹੀ ਖੜਾ ਹੋਣ ਦੀ ਪ੍ਰੋਬਲਮ ਹੈਗੀ ਅੱਗੋਂ, ਕਿਉਂਕਿ ਬੰਪਰ ਨਹੀਂ ਲੱਗਿਆ। ਤੇ ਡਰੋਪ ਵੀ ਤੁਹਾਨੂੰ ਦਿਖਾ ਸਾਰਾ ਟਰੱਕ ਦਾ ਜੀ। 2000 ਚੱਲਦਾ। 200 ਚੱਕਰ ਡਰੋਪ ਕਰਦਾ ਜੀ। ਦੂਜੇ ਹਾਈ, ਦੂਜੇ ਲੋਡ ਵਿੱਚ ਚੱਲ ਰਿਹਾ। ਇਹ ਤਾਂ ਇਹਦੇ ਨਾਲ ਵਾਲੇ ਨੂੰ ਫਿਰਦੇ। ਪਹਿਲੇ ਚਲਾਦਾ ਜੀ। ਤੇ ਦੋਸਤੋ, ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਾਂਗੇ, ਕਰਾਂਗੇ ਇੱਥੇ ਸਮਾਪਤ ਆਪਾਂ। ਤੇ ਫੇਰ ਬੇਨਤੀ ਹੈ, ਜਿਹੜੇ ਦੇਖ ਰਹੇ ਆ ਚੈਨਲ ਨੂੰ ਪਹਿਲੀ ਵਾਰ, ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਜੀ। ਤੇ ਦੱਸਣਾ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।